ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਬੜੇ ਦਿਨਾਂ ਬਾਅਦ ਵੀਡੀਓ ਬਣਾ ਕੇ ਪਾ ਰਹੇ ਆ। ਆ ਲਕਸ਼ ਬਾਈ ਸਾਡੇ, ਜਿਹੜਾ ਲਕਸ਼ ਆ ਸਾਡਾ ਇਹ ਆਲ ਰਾਊਂਡਰ ਆ। ਇਹ ਪੇਂਟ ਦਾ ਕੰਮ ਵੀ ਜਾਣਦਾ ਆ, ਰਿਪੇਅਰ ਦਾ ਵੀ ਜਾਣਦਾ। ਕਿੱਦਾਂ ਲਕਸ਼ ਬਾਈ, ਕੀ ਕਰ ਰਹੇ ਆ ਅੱਜ ਫਿਰ?
ਪੇਂਟ।
ਠੀਕ ਆ। ਇਹ ਕਾਹਦੇ ਕਰ ਰਹੇ ਆ ਪੇਂਟ? ਇਹ ਹੁਣ ਪੇਂਟ ਕਰਕੇ ਦਿਆ ਕਰਨਾ ਕਸਟਮਰ ਨੂੰ?
ਹਾਂ।
ਅੱਛਾ, ਇਹ ਠੀਕ ਆ।
ਡਿਮਾਂਡ ਤੇ।
ਇਹ ਬਾਈ ਨਵੀਂ ਸਕੀਮ ਆ ਗਈ ਕੋਈ। ਇਹ ਪੁਰਾਣਾ ਰੋਟਾਵੇਟਰ ਕੱਟ ਕੇ ਨਵਾਂ ਬਣਾ ਕੇ ਦਿਆ ਕਰਨਾ, ਪੇਂਟ ਕਰਕੇ, ਸਾਰੀ ਸਰਵਿਸ ਵਗੈਰਾ ਡਨ ਕਰਕੇ, 6 ਮਹੀਨੇ ਦੀ ਵਾਰੰਟੀ ਗਾਰੰਟੀ ਦਿਆ ਕਰਨੀ ਆ। ਇਹ ਕੰਪਨੀ ਦੀ ਕੋਈ ਨਵੀਂ ਸਕੀਮ ਆ ਰਹੀ ਆ, ਉਹਦੇ ਵਿੱਚ ਤੁਹਾਨੂੰ ਇਹ ਵੀ ਮਿਲਣਗੇ।
ਬਸ ਕਰ, ਬਸ ਦੂਸਰੇ।
ਆਹ ਦੇਖ ਲਓ, ਸਾਰਾ ਪੱਟਿਆ ਹੋਇਆ ਆ, ਰੋਟਰ ਰੂਟਰ ਵਿੱਚੋਂ ਸਾਰਾ ਕੱਢਿਆ ਹੋਇਆ ਆ। ਆ ਸ਼ਰਨੀ ਬਾਈ ਸਾਡਾ। ਕਿੱਦਾਂ ਸ਼ਰਨੀ ਬਾਈ? ਜੱਸਾ ਬਾਈ, ਕਿੱਦਾਂ ਜੱਸੇ ਵੀਰ? ਕੀ ਚੱਲ ਰਿਹਾ ਅੱਜ ਕੱਲ੍ਹ ਫਿਰ? ਸਰਵਿਸ ਹੋ ਗਈ ਫਿਰ ਬੇਲਰਾਂ ਦੀ ਹੁਣ, ਹੈ ਰਿਪੇਅਰਾਂ ਹੋ ਗਈਆਂ ਸਾਰੀਆਂ? ਹਾਂ, ਬੇਲਰਾਂ ਦਾ ਸੀਜ਼ਨ ਹੋ ਗਿਆ ਖਤਮ, ਹੁਣ ਮੁੰਡੇ ਹੋ ਗਏ ਫ੍ਰੀ। ਇੱਕ ਉਹ ਬੈਠਾ ਫ੍ਰੀ ਦਾ ਨਹੀਂ, ਵੈਸੇ ਕੰਮ ਆਈ ਜਾਂਦਾ ਰਹਿੰਦਾ ਆ। ਆਹ ਹੁਣ ਰੋਟਾਵੇਟਰ ਸ਼ੁਰੂ ਹੋ ਗਏ, SBP ਆ ਜਾਣੀਆਂ। ਆ ਵੀ ਇੱਕ ਰੋਟਾਵੇਟਰ ਖੋਲ੍ਹ ਕੇ ਰੱਖਿਆ ਆ, ਇਹਦੀ ਵੀ ਰਿਪੇਅਰ ਚੱਲ ਰਹੀ ਆ। ਇਹਨੂੰ ਵੀ ਰੰਗ ਪੇਂਟ ਕਰਕੇ ਗਾਰੰਟੀ ਵਾਰੰਟੀ 'ਚ ਇਹ ਵੀ ਤੁਹਾਨੂੰ ਮਿਲੂਗਾ ਸਾਰਾ। ਰੋਟਰ ਵਗੈਰਾ ਸਾਰਾ ਕੁਝ ਖੋਲ੍ਹ ਕੇ ਰੱਖਿਆ, ਬਲੇਡ ਵੀ ਪਾ ਕੇ ਦੇਵਾਂਗੇ, ਸ਼ਕਤੀਮਾਨ ਦੇ ਬਲੇਡ ਪਾ ਕੇ ਦੇਵਾਂਗੇ, ਜਿਹੜੇ ਬਲੇਡ ਪੈਣ ਵਾਲੇ ਹੋਏ। ਆ ਮਨਜੋਤ ਸਿੰਘ, ਕਿੱਦਾਂ ਮਨਜੋਤ? ਆ ਸਾਡੀ ਵਰਕਸ਼ਾਪ ਆ। ਇੱਕ ਰੋਟਾਵੇਟਰ ਅੰਦਰ ਪਿਆ ਵਰਕਸ਼ਾਪ ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।